ਹਾਂਜੀ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਾਰੇ ਕਿਸਾਨ ਭਰਾਵਾਂ ਲਈ ਜਿਹੜੀ ਆਪਾਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਹੜੀ ਬਾਸਮਤੀਆਂ ਦੇ ਰੇਟ ਮੰਡੀਆਂ ਦੇ ਵਿੱਚ ਕਹਿੰਦਾ ਕੀ ਚੱਲ ਰਹੇ ਨੇ, ਡੇਲੀ ਡੇਲੀ ਜਿਹੜੀ ਆਪਣੀ ਅਪਡੇਟ ਆਉਂਦੀ ਰਹਿੰਦੀ ਹੈ। ਅਤੇ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜਰੂਰ ਦੱਬ ਲਿਓ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਵੀਡੀਓ ਤੁਹਾਡੇ ਤੱਕ ਛੇਤੀ ਤੋਂ ਛੇਤੀ ਪਹੁੰਚ ਸਕੇ। ਇਸ ਲਈ ਆਪਾਂ ਕੁਝ ਮੰਡੀਆਂ ਦੇ ਜਿਹੜੇ ਰੇਟ ਲੈ ਕੇ ਹਾਜ਼ਰ ਹੋਏ ਹਾਂ ਅਤੇ ਕੀ ਮੰਡੀਆਂ ਦੇ ਰੇਟ ਨੇ। ਅਤੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਸ਼ੇਅਰ ਵੀਡੀਓ ਨੂੰ ਜ਼ਰੂਰ ਕਰਿਓ। ਤੇ ਤੁਸੀਂ ਵੀ ਆਪਣੇ ਹਲਕੇ ਦੇ ਵਿੱਚ ਕੀ ਰੇਟ ਚੱਲ ਰਹੇ ਨੇ, ਜ਼ਰੂਰ ਦੱਸਿਆ ਕਰੋ ਕਮੈਂਟ ਦੇ ਵਿੱਚ। ਲਓ ਜੀ, ਸ਼ੁਰੂ ਕਰਦੇ ਹਾਂ ਆਪਾਂ ਫਾਜ਼ਿਲਕਾ ਮੰਡੀ ਤੋਂ। ਪੰਜਾਬ ਜਿਹੜੀ ਗਿਆਰਾਂ ਇੱਕੀ ਕੰਬਾਈਨ ਨਾਲ ਕੱਟੇ ਹੋਏ ਝੋਨੇ ਦੀ ਕੀਮਤ ਹੈ ਜੀ ਚਾਰ ਹਜ਼ਾਰ ਚੌਦਾਂ ਰੁਪਈਏ, ਜਿਹੜੀ ਤੇਜ਼ੀ ਇਹ ਕੱਲ੍ਹ ਨੂੰ ਦੇਖਣ ਨੂੰ ਮਿਲੀ ਹੈ ਇੱਕ ਸੌ ਚੌਦਾਂ ਰੁਪਈਏ। ਅਤੇ ਸਤਾਰਾਂ ਅਠਾਰਾਂ ਦਾ ਕੰਬਾਈਨ ਦਾ ਨਾਲ ਕੱਟੇ ਹੋਏ ਝੋਨੇ ਦਾ ਰੇਟ ਹੈ ਜੀ ਬੱਤੀ ਸੌ ਪੰਜਾਹ ਰੁਪਈਏ। ਅਤੇ ਚੌਦਾਂ ਜੀਰੋ ਇੱਕ ਕੰਬਾਈਨ ਨਾਲ ਕੱਟੇ ਹੋਏ ਝੋਨੇ ਦੀ ਕੀਮਤ ਹੈਗੀ ਹੈ ਜੀ ਇਕੱਤੀ ਸੌ ਪੰਜਾਹ ਰੁਪਏ ਅਤੇ ਮੰਦੀ ਇਹ 'ਚ ਕੱਲ੍ਹ ਨਾਲੋਂ ਇਕਾਹਠ ਰੁਪਏ ਦੇਖਣ ਨੂੰ ਮਿਲੀ ਹੈ। ਅੰਮ੍ਰਿਤਸਰ ਮੰਡੀ ਦੀ ਗੱਲ ਕਰੀਏ ਤਾਂ ਗਿਆਰਾਂ ਇੱਕੀ ਹੱਥ ਝਾੜ ਦੀ ਕੀਮਤ ਵਿਕੀ ਹੈ ਜੀ ਇੱਥੇ ਤਰਤਾਲੀ ਸੌ ਪੰਜਾਹ ਰੁਪਏ। ਅਤੇ ਸਤਾਰਾਂ ਅਠਾਰਾਂ ਜਿਹੜਾ ਹੱਥ ਝਾੜ ਨਾਲ ਕੱਟੀ ਹੋਈ ਵਿਕੀ ਹੈ ਜੀ ਸੈਂਤੀ ਸੌ ਗਿਆਰਾਂ ਰੁਪਏ। ਤੇਜ਼ੀ ਇਹ 'ਚ ਚੁਤਾਲੀ ਰੁਪਏ ਤੇਜ਼ੀ ਦੇਖਣ ਨੂੰ ਮਿਲੀ ਹੈ ਅਤੇ ਪੰਜ ਹਜ਼ਾਰ ਜਿਹੜੀ ਬੈਗ ਇੱਥੇ ਬੋਰੀਆਂ ਜਿਹੜੀਆਂ ਵਿਕਣ ਲਈ ਆਈਆਂ ਨੇ। ਅੱਗੇ ਗੱਲ ਕਰਦੇ ਹਾਂ ਜੀ ਮੁਕਤਸਰ ਮੰਡੀ ਦੀ। ਮੁਕਤਸਰ ਮੰਡੀ 'ਚ ਸਤਾਰਾਂ ਅਠਾਰਾਂ ਕੰਬਾਈਨ ਨਾਲ ਕੱਟੇ ਹੋਏ ਝੋਨੇ ਦੀ ਕੀਮਤ ਜਿਹੜੀ ਬੋਲੀ 'ਤੇ ਵਿਕਿਆ ਝੋਨਾ ਚੌਂਤੀ ਸੌ ਪੰਦਰਾਂ ਰੁਪਏ। ਅਤੇ ਡੀ ਪੀ ਝੋਨਾ ਜਿਹੜਾ ਵਿਕਿਆ ਜੀ ਕੰਬਾਈਨ ਨਾਲ ਕੱਟਿਆ ਹੋਇਆ ਬੱਤੀ ਸੌ ਵੀਹ ਰੁਪਏ। ਗਿਆਰਾਂ ਇੱਕੀ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਵਿਕਿਆ ਜੀ ਉਨਤਾਲੀ ਸੌ ਪੰਦਰਾਂ ਰੁਪਏ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ, ਜਿੰਨੀਆਂ ਕੁ ਮੰਡੀਆਂ ਦੇ ਆਪਣੇ ਕੋਲ ਰੇਟ ਆਏ ਨੇ। ਅਤੇ ਕਿਉਂਕਿ ਲਗਭਗ ਝੋਨਾ ਜਿਹੜਾ ਖਤਮ ਹੋ ਚੁੱਕਿਆ ਅਤੇ ਇੰਨੀਆਂ ਮੰਡੀਆਂ ਦੇ ਆਪਣੇ ਕੋਲ ਰੇਟ ਆਏ ਤੁਹਾਡੇ ਨਾਲ ਸ਼ੇਅਰ ਕੀਤੇ ਨੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।